ਵਾਹਿਗੁਰੂ ਜੀ ਕੀ ਫਤਿਹ। 14 ਤਰੀਕ ਦੀ ਜਿਹੜੀ ਆ ਪਿੰਡ ਦੇ ਸ਼ਰਾਰਤੀ ਅਨਸਰਾਂ ਨੇ ਵਾਰਦਾਤ ਕੀਤੀ ਆ ਕਿ ਇੱਕ ਐਸਸੀ ਮਜ਼੍ਹਬੀ ਸਿੰਘ ਪਰਿਵਾਰ ਦਾ ਘਰ ਜਿਹੜਾ ਢਾਹ ਢੇਰੀ ਕਰ ਦਿੱਤਾ ਵਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦਾ ਵੀ ਮੇਰਾ ਪਿੰਡ 70 ਤੋਂ 80% ਲਾਲ ਲਕੀਰ ਦੇ ਵਿੱਚ ਆ, ਮੇਰਾ ਖੁਦ ਦਾ ਘਰ ਲਾਲ ਲਕੀਰ ਦੇ ਵਿੱਚ ਆ। ਜੇ ਇਹਨਾਂ ਦੀ ਹਿੰਮਤ ਹੈਗੀ ਤੇ ਮੇਰਾ ਘਰ ਆ ਕੇ ਢਾਹ ਦਿੰਦੇ। ਪਿੰਡ ਦਾ ਮੌਜੂਦਾ ਸਰਪੰਚ ਆ, ਇਸ ਟਾਈਮ ਐਸਸੀ ਪਰਿਵਾਰ ਦਾ ਸਰਪੰਚ ਬਣਿਆ, ਮੇਰੇ ਆ ਖੱਬੇ ਪਾਸੇ ਆ, ਉਹਦਾ ਘਰ ਵੀ ਲਾਲ ਲਕੀਰ ਦੇ ਵਿੱਚ ਆ, ਉਹਦਾ ਢਾਹ ਦਿੰਦੇ। ਮੇਰੇ ਸੱਜੇ ਪਾਸੇ ਆ ਐਸਸੀ ਸਿੰਘ ਆ, ਮਜ਼੍ਹਬੀ ਸਿੰਘ, ਸ਼ਵਿੰਦਰ ਸਿੰਘ ਆ, ਇਹਦਾ ਘਰ ਢਾਹ ਦਿੰਦੇ। ਉਹ ਸਾਹਮਣੇ ਕਿੱਡਾ ਤਗੜੀ ਕੋਠੀ ਆਲੀਸ਼ਾਨ ਬਣੀ ਆ ਵਾਈਟ ਕਲਰ, ਉਹ ਢਾਹ ਦਿੰਦੇ, ਮੇਰਾ ਘਰ ਆ ਕੇ ਢਾਹ ਦਿੰਦੇ। ਗਰੀਬ, ਇਹ ਸਿਰਫ ਇੱਕ ਗਰੀਬ ਹੋਣ ਦੇ ਨਾਤੇ, ਗਰੀਬ ਦਾ, ਮਜ਼੍ਹਬੀ ਸਿੰਘ ਗਰੀਬ ਹੋਣ ਦੇ ਨਾਤੇ ਉਹਦਾ ਘਰ ਢਾਹਿਆ। ਜਾਤੀਵਾਦ ਦੇ ਸਬੰਧ ਵਿੱਚ ਇਹਨਾਂ ਨੇ ਕਬਜ਼ਾ ਕਰਨਾ ਚਾਹੁੰਦੇ ਆ, ਇਸ ਕਰਕੇ ਇਹਨਾਂ ਨੂੰ ਇੱਥੋਂ ਕੋਈ ਵੀ ਨਿਕਲ ਜਾਣ, ਇਹਨਾਂ ਨੇ ਮਤਲਬ ਨੀਤ ਨਾਲ ਘਰ ਢਾਹ ਦਿੱਤਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਇੱਥੇ ਮਕਾਨ ਬਣੇਗਾ ਗਰੀਬ ਦਾ। ਜੇ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਡੱਕ ਡਕਾਊ ਕਰਦਾ ਵੀ ਨਹੀਂ ਬਣਨ ਦਿੰਦਾ, ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਸਾਰਾ ਪਿੰਡ ਹੀ ਢਹਿ ਢੇਰੀ ਕੀਤਾ ਜਾਵੇ ਜਿਹਦੇ ਵਿੱਚ ਲਾਲ ਲਕੀਰ ਦੀ ਥਾਂ ਆਉਂਦਾ। ਸਾਰੇ ਹੀ ਢਾਹ ਦਿੱਤੇ ਜਾਣ, ਜੇ ਗਰੀਬ ਦਾ ਘਰ ਨਹੀਂ ਬਣਨ ਦੇਣਾ ਤੇ ਸਾਰੇ ਵੀ ਢਾਹ ਦਿੱਤੇ ਜਾਣ, ਭਾਵੇਂ ਵਿੱਚ ਮੇਰਾ ਹੀ ਕਿਉਂ ਨਾ ਆਵੇ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਰਜਿਸਟਰਡ ਆਲ ਇੰਡੀਆ ਦੇ ਚੇਅਰਮੈਨ ਸਾਹਿਬ ਜਥੇਦਾਰ ਇੰਦਰਜੀਤ ਸਿੰਘ ਜੀ ਢੋਲਨ ਸਾਹਿਬ, ਉਹਨਾਂ ਵੱਲੋਂ ਇੱਥੇ ਪਹੁੰਚੇ ਹਾਂ ਜੀ। ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿ ਜਿੱਥੇ ਵੀ ਕਿਸੇ ਗਰੀਬ ਲੋੜਵੰਦ ਪਰਿਵਾਰ ਨਾਲ ਧੱਕਾ ਹੁੰਦਾ ਹੈ, ਉੱਥੇ ਜਾ ਕੇ ਉਹਨਾਂ ਦਾ ਦੁੱਖ ਸੁਣਨਾ। ਆਹ ਵੇਖ ਰਹੇ ਜੇ ਤੁਸੀਂ, ਛੋਟੇ ਛੋਟੇ ਬੱਚੇ ਨੇ ਤੇ ਗਰੀਬ ਪਰਿਵਾਰ ਆ, ਇਹਨਾਂ ਦੇ ਨਾਲ ਕਿੱਡਾ ਵੱਡਾ ਧੋਖਾ ਹੋਇਆ ਜੀ, ਧੱਕਾ ਹੋਇਆ। ਸ਼ਰਾਰਤੀ ਅਨਸਰਾਂ ਨੇ ਇਹਨਾਂ ਦਾ ਘਰ ਢਾਹ ਦਿੱਤਾ ਜੇਸੀਬੀ ਦੇ ਨਾਲ। ਤੇ ਹੁਣ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਰੀਆਂ ਜਥੇਬੰਦੀਆਂ ਸਾਡੇ ਕੋਲ ਪਹੁੰਚੀਆਂ ਨੇ। ਦੇਵ ਜੰਗਰਾਲ ਜੀ, ਰਣਜੀਤ ਸਿੰਘ ਜੀ ਦਮੋਦਰ ਸਾਹਿਬ, ਮਲੂਕ ਸਿੰਘ ਜੀ ਭਾਗੋਵਾਲੀਆ, ਅਸ਼ੋਕ ਮੁੱਢ ਜੀ ਬਟਾਲੇ ਤੋਂ, ਸਾਰੀ ਜਥੇਬੰਦੀਆਂ, ਬਾਬਾ ਨਿਰਮਲ ਸਿੰਘ ਜੀ ਟਾਈਗਰ ਫੋਰਸ ਵਾਲੇ, ਉਹ ਹੀ ਸਾਡੇ ਨਾਲ ਇੱਥੇ ਪਹੁੰਚੇ ਨੇ। ਹੋਰ ਸਾਡੇ ਨਗਰ ਤੋਂ ਨਿਹੰਗ ਸਿੰਘ ਜੀ, ਗੁਰੂ ਕੀਆਂ ਲਾਡਲੀਆਂ ਫੌਜਾਂ, ਇਹ ਵੀ ਪਹੁੰਚੇ ਨੇ। ਤੇ ਇਹਨਾਂ ਸਾਰਿਆਂ ਦਾ ਬਹੁਤ ਸਹਿਯੋਗ ਹੈ। ਲੰਬੜਦਾਰ ਸਾਹਿਬ ਹੁਣਾਂ ਨੇ ਬਹੁਤ ਪਰਉਪਕਾਰ ਕੀਤਾ। ਇਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਤੇ ਇਹ ਭੈਣ ਨੂੰ ਤੇ ਵੀਰ ਨੂੰ ਆਪਣੇ ਘਰ ਰਹਿਣ ਵਾਸਤੇ ਜਗ੍ਹਾ ਦਿੱਤੀ ਹੈ। ਇਹੋ ਜਿਹੇ ਇਨਸਾਨ, ਪਰਉਪਕਾਰੀ ਇਨਸਾਨ ਕੋਈ ਵਿਰਲਾ ਹੀ ਹੁੰਦਾ ਹੈ। ਇਹਨਾਂ ਦੇ ਨਾਲ ਹੀ ਇਹ ਸੰਸਾਰ, ਇਹ ਧਰਤੀ ਖਲੋਤੀ ਹੈ। ਸੱਚ ਦੇ ਰਸਤੇ ਤੇ ਜੋ ਚੱਲਦੇ ਨੇ, ਉਹ ਭਾਈ ਸਾਹਿਬ ਜੀ ਨੇ ਜਿਨ੍ਹਾਂ ਵੀਡੀਓ ਪਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਇਹ ਜਥੇਬੰਦੀਆਂ ਕੋਲੋਂ ਵੀਡੀਓ ਪਹੁੰਚੀ ਤੇ ਇਹਨਾਂ ਦੀ ਇਨਸਾਫ ਵਾਸਤੇ ਮਦਦ ਹੋ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਲੰਬੜਦਾਰ ਪਰਿਵਾਰ ਜੀ ਦਾ ਤੇ ਕੰਗ ਸਾਹਿਬ ਪਰਿਵਾਰ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਿੰਡ ਦਾ ਨਾਮ ਦੱਸੋ।
ਭੰਡਵਾ ਪਿੰਡ ਜੀ, ਤੇ ਜੋ ਇੱਕ ਗਰੀਬ ਪਰਿਵਾਰ ਦਾ ਘਰ ਢਾਇਆ ਗਿਆ ਵਾ, ਤੇ ਅਸੀਂ ਇਹੋ ਹੀ ਮੰਗ ਕਰਦੇ ਆ ਪ੍ਰਸ਼ਾਸਨ ਅਗਾੜੀ ਤੇ ਇਸ ਦਾ ਜਿਹੜਾ ਵਾ ਕੰਮ ਨਾ ਰੋਕਿਆ ਜਾਵੇ। ਜੋ ਅਕਾਲ ਤਖਤ ਦੇ ਜਥੇਦਾਰ ਕਮੇਟੀਆਂ ਵਾ, ਜਥੇਬੰਦੀਆਂ ਵਾ, ਉਹ ਜ਼ਰੂਰ ਐਤਵਾਰ ਪਹੁੰਚਣ।
ਕੀ ਤੁਹਾਡੇ ਜਥੇਬੰਦੀਆਂ ਵੱਲੋਂ ਕੀ ਇੱਥੇ ਕੀਤਾ ਜਾ ਰਿਹਾ?
ਇੱਥੇ ਐਤਵਾਰ ਨੂੰ ਆਪਾਂ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ, ਤੇ ਜਿਹੜਾ ਵੀ ਕੋਈ ਇੱਥੇ ਰੋਕਣ ਆਉਂਦਾ ਵਾ ਤੇ ਉਸ ਨੂੰ ਪੁੱਛਿਆ ਜਾਵੇ ਭਾਈ ਕਿਉਂ ਰੋਕਿਆ ਜਾ ਰਿਹਾ। ਜਿਵੇਂ ਲੰਬਰਦਾਰ ਜੀ ਨੇ ਦੱਸਿਆ ਤੇ ਸਾਰਾ ਪਿੰਡ ਹੀ ਲਾਲ ਲਕੀਰ ਦੇ ਵਿੱਚ ਆਉਂਦਾ, ਫਿਰ ਦੂਜੇ ਘਰ ਕਿਉਂ ਨਹੀਂ ਢਾਏ ਗਏ? ਮੌਜੂਦਾ ਸਰਪੰਚ ਜਿਹੜਾ ਉਹ ਵੀ ਲਾਲ ਲਕੀਰ 'ਚ ਆ, ਇੱਧਰ ਵੀ ਘਰ ਲਾਲ ਲਕੀਰ 'ਚ ਆ। ਲੰਬਰਦਾਰ ਜੀ ਨੇ ਦੱਸਿਆ ਖੁਦ ਸਾਡਾ ਵੀ ਘਰ ਜਿਹੜਾ ਲਾਲ ਲਕੀਰ 'ਚ ਆਉਂਦਾ, ਉਹ ਵੀ ਢਾਹ ਦਿੱਤਾ ਜਾਵੇ। ਪਤਾ ਇਸ ਗਰੀਬ ਪਰਿਵਾਰ ਦਾ ਕਿਉਂ ਢਾਇਆ ਗਿਆ, ਕੀ ਕਾਰਨ?
ਜਥੇਬੰਦੀਆਂ ਵੱਲੋਂ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਏਗਾ?
ਜੀ ਬਿਲਕੁਲ ਜੀ, ਬਿਲਕੁਲ, ਜਥੇਬੰਦੀਆਂ ਵੱਲੋਂ ਘਰ ਬਣਾ ਕੇ ਦਿੱਤਾ ਜਾਊਗਾ।
ਸਾਰੇ ਜਥੇਬੰਦੀਆਂ ਦੇ ਵੱਲੋਂ
ਇਹਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ ਤੇ ਉਹਨੂੰ ਕਿੱਦਾਂ ਤੁਸੀਂ ਵੇਖੋਗੇ?
ਉਹ ਫਿਰ ਸਾਰੀਆਂ ਜਥੇਬੰਦੀਆਂ ਮੁਕਾਬਲਾ ਕਰਨਗੀਆਂ, ਇੱਥੇ ਧਰਨਾ ਲਾਉਣਗੀਆਂ, ਜਿੱਥੇ ਵੀ ਲਾਉਣਾ ਪਊਗਾ ਇਸ ਪਰਿਵਾਰ ਵਾਸਤੇ। ਇਹ ਛੋਟੇ ਛੋਟੇ ਬੱਚੇ ਦੇਖੋ ਕੀ ਹਾਲ ਇਹਨਾਂ ਦੇ, ਵੀਡੀਓ ਤੁਸੀਂ ਸਾਰਿਆਂ ਨੇ ਵੇਖੀਆਂ ਵਾ। ਤੇ ਅਸੀਂ ਲੰਬੜਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਜਥੇਬੰਦੀਆਂ ਜਿਨ੍ਹਾਂ ਨੇ ਅੱਧੀ ਰਾਤ ਪਰਿਵਾਰ ਨੂੰ ਸਾਂਭਿਆ ਵਾ।
ਤੇ ਜਿਨ੍ਹਾਂ ਨੇ ਘਰ ਢਾਇਆ ਵਾ, ਉਹਨਾਂ ਬਾਰੇ ਤੁਸੀਂ ਕਿੱਦਾਂ ਵੇਖਦੇ ਹੋ ਉਹਨਾਂ ਨੂੰ?
ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਗਲਤ ਗੱਲ ਹੈ।
ਤੇ ਪੰਜਾਬ ਸੀਐਮ ਅਗਾੜੀ ਵੀ ਇਹੋ ਰਿਕੁਐਸਟ ਕਰਦੇ ਆ ਤੇ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ। ਬੇਕਸੂਰ ਜਿਹਨਾਂ ਦਾ ਛੋਟੇ ਛੋਟੇ ਬੱਚਿਆਂ ਦਾ ਘਰ ਢਾਇਆ ਗਿਆ, ਸਮਾਨ ਕੱਢਣ ਦਾ ਮੌਕਾ ਵੀ ਨਹੀਂ ਦਿੱਤਾ। ਫਿਰ ਇੱਕ ਜਾਤੀ ਲਫ਼ਜ਼ ਬੋਲਿਆ ਗਿਆ, ਜਿਹੜਾ ਇੱਥੇ ਤੇ ਬੋਲਣਾ ਜ਼ਰੂਰ ਆ, ਕਮੈਂਟਾਂ ਦੇ ਵਿੱਚ ਵੀ ਜਾਤੀ ਲਫ਼ਜ਼ ਬੋਲਿਆ ਗਿਆ। ਤੇ ਮੈਂ ਉਹ ਜਾਤੀ ਵੀਰਾਂ ਨੂੰ, ਆਪਣੇ ਮਜ਼੍ਹਬੀ ਸਿੰਘ ਭਰਾ ਜਾਂ ਹੋਰ ਜਾਤ ਵਾਤ ਮੇਰੇ ਵੀਰ ਜਿੰਨੇ ਵੀ ਕਾਸਟਾਂ ਗੁਰੂ ਮਹਾਰਾਜ ਨੇ ਖਤਮ ਕੀਤੀ ਆ, ਪਤਾ ਕਿਤੇ ਵੀ ਗੱਲ ਆ ਜਾਂਦੀ ਆ, ਪਤਾ ਜਿਹੜਾ ਕਮੈਂਟਾਂ ਦੇ ਵਿੱਚ ਸਾਨੂੰ ਜਾਤੀ ਲਫ਼ਜ਼ ਬੋਲਿਆ ਜਾਂਦਾ ਨਾ, ਅਸੀਂ ਇਕੱਠੇ ਹੋ ਕੇ ਇੱਕ ਮੁਕਾਬਲਾ ਕਰੀਏ। ਜਿਹੜਾ ਇਹਨਾਂ ਦਾ ਉਹ ਧੌਣ ਚ ਕਿੱਲਾ ਵਾ, ਉਹ ਕੱਢ ਦਈਏ ਇਹਨਾਂ ਦੇ। ਫਿਰ ਹੁਣ ਦਿਨ ਵੇਖੋ ਕਿਹੜੇ ਚੱਲ ਰਹੇ ਆ, ਗੁਰੂ ਮਹਾਰਾਜ ਨੇ ਜਾਤ ਪਾਤ ਤੇ ਖਤਮ ਕੀਤੀ ਆ। ਤੇ ਮੇਰੇ ਭਰਾਓ, ਮਜ਼੍ਹਬੀ ਸਿੰਘੋ, ਸਾਂਸੀ ਵੀਰੋ, ਬਾਹਮਣ ਵੀਰੋ, ਜੱਟੋ ਵੀਰੋ, ਜਿਹੜੇ ਜੱਟ ਹੁਣ ਆਹ ਜੱਟ ਭਰਾ ਜਿਹੜੇ ਸਾਥ ਦੇ ਰਹੇ ਨੇ ਇਹਨਾਂ ਦਾ, ਮਜ਼੍ਹਬੀ ਸਿੰਘ ਭਰਾ ਸਾਥ ਦੇ ਰਹੇ ਨੇ, ਬਾਹਮਣ ਵੀਰ ਸਾਥ ਦੇ ਰਹੇ ਨੇ, ਹੋਰ ਕਾਸਟਾਂ ਵਾਲੇ ਸਾਥ ਦੇ ਰਹੇ ਨੇ, ਰਵਿਦਾਸੀਏ ਵੀ ਸਾਥ ਦੇ ਰਹੇ ਨੇ, ਤੇ ਵੱਧ ਤੋਂ ਵੱਧ ਸਾਥ ਦਿਓ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ, ਆਪਾਂ ਇਹਨਾਂ ਦਾ ਘਰ ਬਣਾ ਕੇ ਦੇਣਾ ਵਾ, ਵੱਧ ਤੋਂ ਵੱਧ ਸਾਥ ਦਿਓ।
ਔਰ ਇਹਨਾਂ ਦਾ ਸਹਿਯੋਗ ਕਰਨਾ।
ਵਾਹਿਗੁਰੂ।